ਲੋਕਾਂ ਨੇ ਨਾ ਆਪਣੇ ਬਹੁਤ ਨਾਮ ਪਿੱਛੇ ਲਿਖਿਆ ਹੁੰਦਾ ਵਾ ਕਿ ਮੇਰਾ ਨਾਮ, ਮੰਨ ਲਓ ਮੇਰਾ ਨਾਮ ਲਾ ਲਓ ਕਿ ਨਰਿੰਦਰ ਸਿੰਘ ਖਾਲਸਾ। ਖਾਲਸੇ ਦਾ ਮਤਲਬ ਪੁੱਛ ਕੇ ਦੇਖੋ ਕਿਸੇ ਨੂੰ ਪਤਾ। ਖਾਲਸਾ ਜਿਹੜਾ ਇੱਕ ਇਹ ਇੱਕ ਸ਼ਬਦ ਸੀਗਾ, ਖਾਲਿਸ ਤੋਂ ਲਿਆ ਸੀ ਸ਼ਬਦ।
ਹੂੰ
ਖਾਲਿਸ ਦਾ ਮਤਲਬ ਸੀਗਾ ਸ਼ੁੱਧ, ਪਿਓਰ, ਕਿ ਜਿਹੜਾ ਮੇਰਾ ਖਾਲਸਾ ਮਹਾਰਾਜ ਕਹਿੰਦੇ ਸ਼ੁੱਧ ਆ, ਪਿਓਰ ਆ ਇਹ।
ਹੂੰ
ਕੌਣ ਸ਼ੁੱਧ ਆ ਮੈਨੂੰ ਦਿਖਾ ਦਿਓ। ਕੱਪੜੇ ਹੀ ਨਹੀਂ ਚੱਜ ਦੇ, ਰਹਿਣਾ ਸਹਿਣਾ ਹੀ ਨਹੀਂ ਮਰਿਆਦਾ 'ਚ ਹੈਗਾ। ਫਿਰ ਲੋਕੀ ਇਹ ਵੀ ਕਹਿ ਦਿੰਦੇ ਆ ਕਿ ਤੁਸੀਂ ਆਪਣੀ ਸੋਚ ਬਦਲੋ। ਉਹਨਾਂ ਨੇ ਜਿਹੇ ਜਿਹੇ ਮਰਜ਼ੀ ਕੱਪੜੇ ਪਾਏ ਆ, ਤੁਸੀਂ ਸੋਚ ਬਦਲੋ। ਅਸੀਂ ਸੋਚ ਜ- ਬਦਲ ਲਾਂਗੇ, ਪਰ ਤੁਸੀਂ ਮਰਿਆਦਾ 'ਚ ਤਾਂ ਆਓ। ਮਰਿਆਦਾ ਦੀਆਂ ਗੱਲਾਂ ਬਹੁਤ ਡੂੰਘੀਆਂ ਨੇ। ਲੋਕੀ ਵਿਆਹ ਕਰਦੇ ਆ, ਗੁਰੂ ਮਹਾਰਾਜ ਦੇ ਅਨੁਸਾਰ, ਮਰਿਆਦਾ ਅਨੁਸਾਰ ਗੁਰਦੁਆਰੇ ਜਾ ਕੇ ਲਾਵਾਂ ਫੇਰੇ ਲੈਂਦੇ ਆ। ਤੁਸੀਂ ਅੱਧੇ ਘੰਟੇ ਬਾਅਦ ਹੀ ਮਰਿਆਦਾ ਭੁੱਲ ਕੇ ਕੰਜਰਪੁਣਾ ਕਿਉਂ ਕਰਦੇ ਹੋ, ਨੱਚਦੇ ਟੱਪਦੇ ਕਿਉਂ? ਮੈਂ ਕਹਿੰਦਾ ਮੈਂ ਪਿਛਲੇ ਸਾਲ ਭੰਗੜੇ ਦਾ ਕੈਂਪ ਲਾਇਆ, ਮੈਨੂੰ ਪਤਾ ਮੈਂ ਲਾਇਆ, ਪਰ ਹੁਣ ਅੰਮ੍ਰਿਤ ਛਕਿਆ, ਹੁਣ ਮੈਨੂੰ ਪਤਾ ਮਰਿਆਦਾ ਵਾ। ਐਤਕੀ ਫਿਰ ਲੱਗਣਾ, ਮਨਾ ਕਰਤਾ। ਮੈਂ ਕਾਲਜ ਟੀਮ 'ਚ ਸੀਗਾ, ਭੰਗੜੇ ਟੀਮ 'ਚ, ਮੈਂ ਨਿਕਲ ਗਿਆ, ਨਾਮ ਕਟਾ ਲਿਆ।
ਕੀ ਐਕਚੁਅਲ ਚ ਮਰਿਆਦਾ ਉਹਨਾਂ ਨੂੰ ਦੱਸੀ ਨਹੀਂ ਗਈ ਜਾਂ ਫਿਰ ਉਹ ਆਪ ਫੋਲੋ ਨਹੀਂ ਕਰਦੇ?
ਮਰਿਆਦਾ ਦੱਸੀ ਗਈ ਆ। ਹੁਣ ਇੱਕ ਇੱਦਾਂ ਹੁੰਦਾ ਨਾ, ਜਦੋਂ ਬੱਚੇ ਨੂੰ ਆਪਾਂ ਕਹਿੰਦੇ ਨਾ ਪਹਿਲਾਂ ਚੂਲਾ ਛਕਾ ਤਾ, ਚੂਲਾ ਛਕਾ ਕੇ ਛੱਡਤਾ, ਤੁਸੀਂ ਉਹਨੂੰ ਜਪਜੀ ਸਾਹਿਬ ਦਾ ਪਾਠ ਕਰਾਉਣਾ ਸ਼ੁਰੂ ਕਰੋ। ਤੁਸੀਂ ਕਹਿੰਦੇ ਚੂਲਾ ਹੀ ਛਕਿਆ, ਕੋਈ ਨਾ, ਇੰਨਾ ਨਹੀਂ ਲੋੜ ਹੈਗੀ, ਇਹ ਗੱਲ ਕਹਿ ਕੇ ਟਾਲ ਦਿੰਦੇ ਆ। ਉਹ ਬੱਚੇ ਜਿਹੜੇ ਇੱਦਾਂ ਅੰਮ੍ਰਿਤ ਛਕ ਲੈਂਦੇ ਆ ਨਾ, ਉਹ ਫਿਰ ਧਿਆਨ ਨਹੀਂ ਦਿੰਦੇ, ਨਾ ਘਰ ਦੇ ਨਾ ਬੱਚੇ। ਕਿਰਪਾਨ ਕਦੇ ਲਾਹਤੀ, ਕਦੇ ਪਾ ਲਈ, ਕਦੇ ਨੰਗੇ ਸਿਰ ਘੁੰਮ ਲਏ। ਅਕਸਰ ਤੁਸੀਂ ਚੂਲਾ ਛਕਿਆ, ਇੱਕ ਘੁੱਟ ਵੀ ਬਹੁਤ ਆ। ਇਹਦਾ ਤਾਂ ਮੈਂ ਕਹਿੰਦਾ ਅੰਮ੍ਰਿਤ ਦਾ ਛਿੱਟਾ ਵੀ ਪੈ ਜਾਵੇ ਨਾ, ਬੰਦੇ ਦੀ ਜ਼ਿੰਦਗੀ ਸਵਰ ਜਾਂਦੀ ਆ। ਉਹਨਾਂ ਨੂੰ ਤਾਂ ਇੱਕ ਘੁੱਟ ਪਿਲਾਇਆ ਜਾਂਦਾ। ਲੋਕਾਂ ਨੇ ਨਾ ਆਪਣੇ ਬਹੁਤ ਨਾਮ ਪਿੱਛੇ ਲਿਖਿਆ ਹੁੰਦਾ ਵਾ ਕਿ ਮੇਰਾ ਨਾਮ, ਮੰਨ ਲਓ ਮੇਰਾ ਨਾਮ ਲਾ ਲਓ ਕਿ ਨਰਿੰਦਰ ਸਿੰਘ ਖਾਲਸਾ। ਖਾਲਸੇ ਦਾ ਮਤਲਬ ਪੁੱਛ ਕੇ ਦੇਖੋ ਕਿਸੇ ਨੂੰ ਪਤਾ। ਖਾਲਸਾ ਜਿਹੜਾ ਇੱਕ ਇਹ ਇੱਕ ਸ਼ਬਦ ਸੀਗਾ, ਖਾਲਿਸ ਤੋਂ ਲਿਆ ਸੀ ਸ਼ਬਦ।
ਹੂੰ
ਖਾਲਿਸ ਦਾ ਮਤਲਬ ਸੀਗਾ ਸ਼ੁੱਧ, ਪਿਓਰ, ਕਿ ਜਿਹੜਾ ਮੇਰਾ ਖਾਲਸਾ ਮਹਾਰਾਜ ਕਹਿੰਦੇ ਸ਼ੁੱਧ ਆ, ਪਿਓਰ ਆ ਇਹ।
ਹੂੰ
ਕੌਣ ਸ਼ੁੱਧ ਆ ਮੈਨੂੰ ਦਿਖਾ ਦਿਓ। ਕੱਪੜੇ ਹੀ ਨਹੀਂ ਚੱਜ ਦੇ, ਰਹਿਣਾ ਸਹਿਣਾ ਹੀ ਨਹੀਂ ਮਰਿਆਦਾ 'ਚ ਹੈਗਾ। ਫਿਰ ਲੋਕੀ ਇਹ ਵੀ ਕਹਿ ਦਿੰਦੇ ਆ ਕਿ ਤੁਸੀਂ ਆਪਣੀ ਸੋਚ ਬਦਲੋ। ਉਹਨਾਂ ਨੇ ਜਿਹੇ ਜਿਹੇ ਮਰਜ਼ੀ ਕੱਪੜੇ ਪਾਏ ਆ, ਤੁਸੀਂ ਸੋਚ ਬਦਲੋ। ਅਸੀਂ ਸੋਚ ਜ- ਬਦਲ ਲਾਂਗੇ, ਪਰ ਤੁਸੀਂ ਮਰਿਆਦਾ 'ਚ ਤਾਂ ਆਓ। ਮਰਿਆਦਾ ਦੀਆਂ ਗੱਲਾਂ ਬਹੁਤ ਡੂੰਘੀਆਂ ਨੇ। ਲੋਕੀ ਵਿਆਹ ਕਰਦੇ ਆ, ਗੁਰੂ ਮਹਾਰਾਜ ਦੇ ਅਨੁਸਾਰ, ਮਰਿਆਦਾ ਅਨੁਸਾਰ ਗੁਰਦੁਆਰੇ ਜਾ ਕੇ ਲਾਵਾਂ ਫੇਰੇ ਲੈਂਦੇ ਆ। ਤੁਸੀਂ ਅੱਧੇ ਘੰਟੇ ਬਾਅਦ ਹੀ ਮਰਿਆਦਾ ਭੁੱਲ ਕੇ ਕੰਜਰਪੁਣਾ ਕਿਉਂ ਕਰਦੇ ਹੋ, ਨੱਚਦੇ ਟੱਪਦੇ ਕਿਉਂ? ਮੈਂ ਕਹਿੰਦਾ ਮੈਂ ਪਿਛਲੇ ਸਾਲ ਭੰਗੜੇ ਦਾ ਕੈਂਪ ਲਾਇਆ, ਮੈਨੂੰ ਪਤਾ ਮੈਂ ਲਾਇਆ, ਪਰ ਹੁਣ ਅੰਮ੍ਰਿਤ ਛਕਿਆ, ਹੁਣ ਮੈਨੂੰ ਪਤਾ ਮਰਿਆਦਾ ਵਾ। ਐਤਕੀ ਫਿਰ ਲੱਗਣਾ, ਮਨਾ ਕਰਤਾ। ਮੈਂ ਕਾਲਜ ਟੀਮ 'ਚ ਸੀਗਾ, ਭੰਗੜੇ ਟੀਮ 'ਚ, ਮੈਂ ਨਿਕਲ ਗਿਆ, ਨਾਮ ਕਟਾ ਲਿਆ। ਉਹਨਾਂ ਮੇ- ਮੈਨੂੰ ਕੋਈ ਫਰਕ ਪੈ ਗਿਆ। ਵੱਧ ਤੋਂ ਵੱਧ ਮੈਨੂੰ ਮੁੰਡਿਆਂ ਨੇ ਗਾਲਾਂ ਕੱਢਤੀਆਂ ਕਿ ਬਈ ਤੂੰ ਨਿਕਲ ਗਿਆ, ਟੀਮ ਖਰਾਬ ਕਰਤੀ। ਪਰ ਮੈਨੂੰ ਪਤਾ ਨਾ ਮੇਰੇ ਗੁਰੂ ਨੇ ਮੈਨੂੰ ਕੀ ਹੁਕਮ ਦਿੱਤਾ। ਹੁਣ ਇਹੋ ਜਿਹੇ ਮੁੰਡੇ ਹੈਗੇ ਮੇਰੇ ਨਾਲ ਹਜੇ ਵੀ, ਮੇਰੇ ਤੋਂ ਪਹਿਲਾਂ ਦਾ ਅੰਮ੍ਰਿਤ ਛਕਿਆ ਹੋਇਆ, ਹਜੇ ਵੀ ਭੰਗੜੇ ਟੀਮ 'ਚ ਨੱਚੀ ਜਾਂਦੇ ਆ। ਕਹਿੰਦੇ ਮਹਾਰਾਜ ਨੇ ਤਾਂ ਕੁਛ ਕਿਹਾ ਹੀ ਨਹੀਂ।
ਤੇ ਇੱਥੇ ਇੱਥੇ ਕਿਹਦਾ ਕਸੂਰ ਕੱਢਦੇ ਹੋ ਵੀ ਕੀ ਐਕਚੁਅਲ ਚ ਮਰਿਆਦਾ ਉਹਨਾਂ ਨੂੰ ਦੱਸੀ ਨਹੀਂ ਗਈ ਜਾਂ ਫਿਰ ਉਹ ਆਪ ਫੋਲੋ ਨਹੀਂ ਕਰਦੇ?
ਮਰਿਆਦਾ ਦੱਸੀ ਗਈ ਆ। ਹੁਣ ਇੱਕ ਇੱਦਾਂ ਹੁੰਦਾ ਨਾ, ਜਦੋਂ ਬੱਚੇ ਨੂੰ ਆਪਾਂ ਕਹਿੰਦੇ ਨਾ ਪਹਿਲਾਂ ਚੂਲਾ ਛਕਾਤਾ, ਠੀਕ ਆ, ਚੂਲਾ ਛਕਾ ਕੇ ਛੱਡਤਾ, ਤੁਸੀਂ ਉਹਨੂੰ ਜਪਜੀ ਸਾਹਿਬ ਦਾ ਪਾਠ ਕਰਾਉਣਾ ਸ਼ੁਰੂ ਕਰੋ।
ਹੂੰ
ਤੁਸੀਂ ਕਹਿੰਦੇ ਚੂਲਾ ਹੀ ਛਕਿਆ, ਕੋਈ ਨਾ, ਇੰਨਾ ਨਹੀਂ ਲੋੜ ਹੈਗੀ, ਇਹ ਗੱਲ ਕਹਿ ਕੇ ਟਾਲ ਦਿੰਦੇ ਆ। ਉਹ ਬੱਚੇ ਜਿਹੜੇ ਇੱਦਾਂ ਅੰਮ੍ਰਿਤ ਛਕ ਲੈਂਦੇ ਆ ਨਾ, ਉਹ ਫਿਰ ਧਿਆਨ ਨਹੀਂ ਦਿੰਦੇ ਨਾ ਘਰ ਦੇ ਨਾ ਬੱਚੇ। ਕਿਰਪਾਨ ਕਦੇ ਲਾਹਤੀ, ਕਦੇ ਪਾ ਲਈ, ਕਦੇ ਨੰਗੇ ਸਿਰ ਘੁੰਮ ਲਏ। ਅਕਸਰ ਤੁਸੀਂ ਚੂਲਾ ਛਕਿਆ, ਇੱਕ ਘੁੱਟ ਵੀ ਬਹੁਤ ਆ। ਇਹਦਾ ਤਾਂ ਮੈਂ ਕਹਿੰਦਾ ਅੰਮ੍ਰਿਤ ਦਾ ਛਿੱਟਾ ਵੀ ਪੈ ਜਾਵੇ ਨਾ, ਬੰਦੇ ਦੀ ਜ਼ਿੰਦਗੀ ਸਵਰ ਜਾਂਦੀ ਆ। ਉਹਨਾਂ ਨੂੰ ਤਾਂ ਇੱਕ ਘੁੱਟ ਪਿਲਾਇਆ ਜਾਂਦਾ। ਅਤੇ ਜਦੋਂ ਤੁਸੀਂ ਉਹਦੇ ਤੋਂ ਹੀ ਉਹਦਾ ਧਿਆਨ ਨਹੀਂ ਗਿਆ, ਬਾਅਦ 'ਚ ਉਹਨੂੰ ਅੰਮ੍ਰਿਤ ਛਕਾਤਾ, ਉਹਦਾ ਰਹਿਣਾ ਸਹਿਣਾ ਫਿਰ ਵੀ ਉਹੀ ਰਹਿਣਾ। ਉਹ ਪੰਜ ਬਾਣੀਆਂ ਦਾ ਪਾਠ ਵੀ ਨਹੀਂ ਕਰਦਾ ਹੋਊਗਾ ਜਿਹੜਾ ਅੰਮ੍ਰਿਤ ਛਕ ਕੇ ਨੱਚਦਾ ਹੋਊਗਾ, ਪਾਠ ਵੀ ਨਹੀਂ ਕਰਦਾ ਹੋਊਗਾ, ਉਹਦਾ ਰਹਿਣਾ ਸਹਿਣਾ ਵੀ ਉੱਦਾਂ ਦਾ ਹੀ ਹੋਊਗਾ। ਉਹਨੇ ਬਸ ਅੰਮ੍ਰਿਤ ਛਕਿਆ, ਕਿਉਂ? ਕਿਉਂਕਿ ਉਹਨੂੰ ਪਹਿਲੇ ਦਿਨ ਤੋਂ ਚੂਲਾ ਛਕਾਇਆ ਗਿਆ। ਉਹਨੇ ਇੱਕ ਬੋਝ ਬਣਾਇਆ ਹੋਇਆ ਕਿ ਬਾਈ ਤੂੰ ਹੁਣ ਦਸ ਗਤਾ ਗਾਤਰਾ ਪਾਇਆ, ਕਿਰਪਾਨ ਪਾਈ, ਤੂੰ ਲਾਹਣੀ ਨਹੀਂ, ਤੂੰ ਪਹਿਲੇ ਦਿਨ ਤੋਂ ਛਕਿਆ ਹੋਇਆ, ਬੋਝ ਬਣਾਇਆ ਹੋਇਆ।
ਤੇ ਬੜੇ ਜਣੇ ਨਾ ਇਸ ਕਰਕੇ ਵੀ ਜਿਹੜਾ ਦੂਰ ਹੋ ਜਾਂਦੇ ਨੇ, ਉਹ ਕਹਿੰਦੇ ਨੇ ਕਿ ਯਾਰ ਇਹ ਤਾਂ ਅਸੀਂ ਤਾਂ ਇਹ ਚੀਜ਼ ਨੂੰ ਫੋਲੋ ਕਰ ਹੀ ਨਹੀਂ ਸਕਦੇ ਹੈਗੇ, ਵੀ ਇਹ ਤਾਂ ਇੰਨਾ ਜ਼ਿਆਦਾ ਮਤਲਬ ਸਟ੍ਰਿਕਟਨੈਸ ਹੈ ਇਹਦੇ ਵਿੱਚ, ਜੇ ਅਸੀਂ ਅੰਮ੍ਰਿਤ ਛਕ ਲਾਂਗੇ ਤਾਂ ਪਤਾ ਨਹੀਂ ਕਿੱਡਾ ਵੱਡਾ ਪਹਾੜ ਟੁੱਟ ਪੈਣਾ, ਸਾਨੂੰ ਆਹ ਵੀ ਨਹੀਂ ਕਰਨਾ ਪੈਣਾ, ਅਸੀਂ ਆਹ ਵੀ ਨਹੀਂ ਕਰ ਸਕਦੇ, ਅਸੀਂ ਆਹ ਵੀ ਨਹੀਂ ਕਰ ਸਕਦੇ, ਇੰਨਾ ਸਾਰਾ ਕੁਛ ਸਾਡੇ ਤੋਂ ਨਹੀਂ ਹੋਣਾ ਹੈਗਾ।
ਜਿਵੇਂ ਆਪਾਂ ਕਹੀਏ ਕੱਟੜਤਾ ਬਹੁਤ ਹੈਗੀ ਆ।
ਹੂੰ
ਇਹ 'ਚ ਮੈਂ ਤਾਂ ਮੈਂ ਵੀ ਕਹਿੰਦਾ ਕਿ ਕੀ ਕੱਟੜਤਾ ਕੀ ਹੈ, ਕੀ ਬੰਦੇ ਕਿਹੜਾ ਤੁਹਾਡੇ ਸਿਰ 'ਤੇ ਬੋਝ ਪਾ ਤਾ ਮਹਾਰਾਜ ਨੇ, ਕੁਛ ਵੀ ਨਹੀਂ ਕਿਹਾ। ਪੁਰਾਣੇ ਟਾਈਮ 'ਚ ਜਿੱਦਾਂ ਰਹਿਣਾ ਸਹਿਣਾ ਜੋ ਪੁਰਾਣੇ ਟਾਈਮ 'ਚ ਸੀ ਉਹੀ ਕਿਹਾ, ਹੋਰ ਤਾਂ ਕੁਛ ਵੱਧ ਕੀਤਾ ਹੀ ਨਹੀਂ। ਪਾਠ ਕਿਹੜੇ ਬੰਦਾ ਕਸ, ਆਪਾਂ ਸਭ ਤੋਂ ਮੇਨ ਉੱਪਰੋਂ ਸ਼ੁਰੂ ਕਰੀਏ, ਕੇਸਾਂ ਦੀ ਗੱਲ ਕਰੀਏ, ਕੋਈ ਦੇਵੀ ਦੇਵਤਾ, ਕੋਈ ਰਿਸ਼ੀ ਮੁਨੀ, ਕੋਈ ਇੱਕ ਦਿਖਾ ਦਿਓ ਇਹਨਾਂ ਸਾਧੂ ਸੰਤ ਜਿਹਨੇ ਕੇਸ ਕਤਲ ਕਰਾਏ ਹੋਣ, ਕਿਸੇ ਨੇ ਨਹੀਂ ਕਰਾਏ। ਅਤੇ ਕਈਆਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਕਤਲ ਕਰਾਏ ਕਿਹਨੇ ਸੀ ਸਭ ਤੋਂ ਪਹਿਲਾਂ, ਕਿੱਥੋਂ ਕਤਲ ਹੋ ਗਏ ਸੀਗੇ।
ਹੂੰ
ਬਸ ਭੇਡ ਚਾਲ, ਇੱਕ ਨੇ ਕਟਾਏ ਆਪਾਂ ਵੀ ਕਟਾਵਾਂਗੇ। ਅੱਧੇ ਤਾਂ ਆਸ਼ਕੀ 'ਚ ਪੈ ਕੇ ਕੁੜੀ ਨੇ ਕਿਹਾ ਵਾਲ ਕਟਾ ਤਾਂ ਤੈਨੂੰ ਮਿਲਣਾ ਨਹੀਂ, ਮੈਂ ਮਿਲਣਾ ਨਹੀਂ, ਉਹਦੇ ਮਗਰ ਲੱਗ ਕੇ ਕਟਾ ਲਏ। ਸੋਹਣੇ ਨਹੀਂ ਲੱਗਦੇ। ਮੈਂ ਕਹਿੰਦਾ ਜਿਹੜਾ ਇੱਦਾਂ ਸੋਹਣਾ ਲੱਗਦਾ ਉਹ ਬੰਦਾ ਲੱਗਦਾ ਹੀ ਨਹੀਂ ਹੋਰ ਕਿਸੇ ਤਰੀਕੇ।
ਬੜਿਆਂ ਦਾ ਸਿਰ ਵੀ ਦੁਖਣ ਲੱਗ ਜਾਂਦਾ, ਕਹਿੰਦਾ ਸਾਡਾ ਸਿਰ ਦੁਖਦਾ ਤਾਂ ਕਰਕੇ ਗਰਮੀ ਆ ਗਈ ਜੀ ਹੁਣ ਤਾਂ ਕਰਕੇ।
ਤਾਂ ਬਹਾਨੇ ਨੇ, ਬਹਾਨੇ ਨੇ ਜੀ। ਮੇਰੀ ਆਪਣੀ ਪੱਗ ਅੱਠ ਮੀਟਰ ਆ ਰੂਬੀਆ, ਉਹਦੇ ਫਿਰ ਥੱਲੇ ਤਿੰਨ ਮੀਟਰ ਦਾ ਕੱਪੜਾ।
ਹੂੰ
ਮੈਂ ਤਾਂ ਕਿਸੇ ਨੂੰ ਦੱਸਾਂ ਉਹਦਾ, ਉਹ ਕਹਿੰਦਾ ਹਾਏ ਐਡੀ ਪੱਗ। ਪਰ ਹੁਣ ਤੁਸੀਂ ਬੰਨੋਗੇ ਕਿਉਂ? ਹੁਣ ਤੁਹਾਨੂੰ ਆਦਤ ਪੈ ਗਈ ਨੰਗੇ ਸਿਰ ਘੁੰਮਣ ਦੀ।
ਹੂੰ
ਪੈਂਟ ਸ਼ਰਟ ਵੀ ਪਾਈ ਆ, ਉਹ ਵੀ ਲਾ ਕੇ ਘੁੰਮ ਲਓ, ਫਿਰ ਗਰਮੀ ਉੱਥੇ ਵੀ ਲੱਗਦੀ ਆ। ਪੈਂਟ ਘੱਟ ਪੈਂਟ ਨਹੀਂ ਲੱਕ ਤੋਂ ਟਾਈਟ ਹੁੰਦੀ, ਉਹਦਾ ਕਿਉਂ ਨਹੀਂ ਕੁਛ ਹੁੰਦਾ? ਬੂਟ ਤੁਸੀਂ ਪਾਏ ਉਹ ਵੀ ਪੈਰ ਤੋਂ ਟਾਈਟ ਆ, ਜਰਾਬਾਂ ਪਾ ਕੇ ਬੂਟ ਪਾਏ ਉਹ ਵੀ ਟਾਈਟ ਆ। ਇੱਦਾਂ ਤਾਂ ਬਹੁਤ ਚੀਜ਼ਾਂ ਨੇ। ਮੈਂ ਕੰਪੇਅਰ ਨਹੀਂ ਕਰਦਾ ਬੂਟਾਂ ਨਾਲ, ਪਰ ਗੱਲ ਕਰਦਾ ਕਿ ਉਹ ਵੀ ਟਾਈਟ ਆ, ਤੁਹਾਡੇ ਹਰ ਚੀਜ਼ ਟਾਈਟ ਆ। ਨਾਲੇ ਉਹ ਤਾਂ ਮਹਾਰਾਜ ਦੀ ਦਿੱਤੀ ਦਾਤ ਆ। ਪਹਿਲੇ ਟਾਈਮ ਇੱਕ ਜੇ ਸੰਗਤ ਦਾ ਕੋਈ ਨੋਰਮਲ ਬੰਦਾ ਕੋਈ ਪੱਗ ਬੰਨ੍ਹ ਲਵੇ, ਉਹਦਾ ਸਿਰ ਕਲਮ ਕਰ ਦਿੰਦੇ ਸੀ। ਇਹ ਸਿਰਫ ਰਾਜਾ ਪੂਰੀ ਪੱਗ ਬੰਨ੍ਹਦਾ ਸੀ, ਵਜ਼ੀਰ ਅੱਧੀ ਪੱਗ ਬੰਨ੍ਹਦਾ ਸੀ, ਅਤੇ ਬਾਕੀ ਬੰਦਿਆਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਨਹੀਂ ਸੀ, ਟੋਪੀ ਪਾਉਂਦੇ ਸੀ।
ਹੂੰ ਹੂੰ ਹੂੰ
ਅਤੇ ਮਹਾਰਾਜ ਕਹਿੰਦੇ, ਔਰੰਗਜ਼ੇਬ ਕਹਿੰਦਾ ਸੀ ਇਹ ਟਾਈਮ ਦੇ ਵਿੱਚ ਮੈਂ ਨਗਾਰਾ ਨਹੀਂ, ਕੋਈ ਢੋਲਕੀ ਨਹੀਂ ਵੱਜਣ ਦੇਣੀ, ਢੋਲ ਨਹੀਂ ਵੱਜਣ ਦੇਣਾ ਕੋਈ, ਕਿਸੇ ਨੂੰ ਪੱਗ ਨਹੀਂ ਬੰਨ੍ਹਣ ਦੇਣੀ, ਕਿਸੇ ਨੂੰ ਉੱਚੀ ਬੋਲਣ ਨਹੀਂ ਦੇਣਾ।
ਹੂੰ
ਮਹਾਰਾਜ ਕਹਿੰਦੇ ਮੇਰਾ ਸਿੰਘ ਢੋਲ ਨਹੀਂ ਨਗਾਰਾ ਵਜਾਊਗਾ। ਮਹਾਰਾਜ ਕਹਿੰਦੇ ਤੂੰ ਕਹਿੰਦਾ ਕਿ ਆਹ ਟੋਪੀਆਂ ਪਾਉਣੀ ਆ, ਮੇਰਾ ਸਿੰਘ ਅੱਧੀ ਪੱਗ ਵੀ ਨਹੀਂ ਪੂਰੀ ਪੱਗ ਬੰਨੂਗਾ।
ਦੋ ਮਾਲਾ ਬੰਨੂਗਾ।
ਰਾਜਿਆਂ ਦੇ ਬਰਾਬਰ ਕਰਤਾ ਸੀ ਮਹਾਰਾਜ ਨੇ, ਆਹ ਦਸਤਾਰ ਕਹਿ ਲਈਏ ਕਿ ਮਹਾਰਾਜ ਨੇ ਰਾਜਿਆਂ ਦੇ ਬਰਾਬਰ ਲਿਆ ਕੇ ਖੜਾਤਾ ਸੀਗਾ, ਤੇ ਆਪਾਂ ਫੇਰ ਰਾਜਿਆਂ ਤੋਂ ਭਿਖਾਰੀ ਬਣ ਗਏ। ਫਿਰ ਤੇ ਡਿੱਗੀ ਜਾਂਦੇ ਆਪਾਂ ਫਿਰ ਅਜੇ।